ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking routine ਦੇ ਵਿੱਚ ਜੀ। ਅੱਜ ਅਸੀਂ ਬਣਾਵਾਂਗੇ ਵਿਆਹਾਂ ਸ਼ਾਦੀਆਂ ਵਿੱਚ ਬਣਨ ਵਾਲੇ sakerpare, ਜੋ ਕਿ ਤੁਸੀਂ ਬਹੁਤ ਹੀ ਆਸਾਨੀ ਦੇ ਨਾਲ ਘਰ ਦੇ ਵਿੱਚ ਬਣਾ ਸਕਦੇ ਆ। ਚਲਿਏ ਸ਼ੁਰੂ ਕਰਦੇ ਹਾਂ sakerpare ਬਣਾਉਣਾ। sakerpare ਬਣਾਉਣ ਦੇ ਲਈ ਅਸੀਂ ਇੱਕ ਕੌਲੀ ਮੈਦੇ ਦੀ ਲੈ ਲਈ ਹੈ, ਅੱਧੀ ਕੌਲੀ ਘਿਓ ਦੀ ਲੈ ਲਈ ਹੈ, ਅੱਧੀ ਕੌਲੀ ਹੀ ਅਸੀਂ ਪਾਣੀ ਲਿਆ ਹੈ ਤੇ ਇੱਕ ਕੌਲੀ ਅਸੀਂ ਚੀਨੀ ਦੀ ਲੈ ਲਈ ਹੈ। ਚਲਿਏ ਸ਼ੁਰੂ ਕਰਦੇ ਹਾਂ। ਅਸੀਂ ਇੱਥੇ ਇੱਕ ਬਰਤਨ ਦੇ ਵਿੱਚ ਇੱਕ ਕੌਲੀ ਜਿਹੜੀ ਆ ਮੈਦੇ ਦੀ ਪਾ ਲੈਂਦੇ ਹਾਂ। ਮੈਦਾ ਪਾਉਣ ਤੋਂ ਬਾਅਦ ਅਸੀਂ ਅੱਧਾ ਚਮਚ ਜਿਹੜਾ ਆ ਬੇਕਿੰਗ ਪਾਊਡਰ ਦਾ ਪਾ ਲੈਂਦੇ ਹਾਂ। ਅੱਧੀ ਕੌਲੀ ਅਸੀਂ ਇੱਥੇ ਘਿਓ ਦੀ ਪਾ ਲੈਂਦੇ ਹਾਂ। ਤੁਸੀਂ ਇੱਥੇ ਚਾਹੋ ਤਾਂ ਰਿਫਾਈਂਡ ਵੀ ਪਾ ਸਕਦੇ ਆ। ਅੱਧੀ ਕੌਲੀ ਅਸੀਂ ਇੱਥੇ ਪਾਣੀ ਦੀ ਪਾ ਲੈਂਦੇ ਹਾਂ। ਸਾਰੀਆਂ ਚੀਜ਼ਾਂ ਪਾਉਣ ਤੋਂ ਬਾਅਦ ਅਸੀਂ ਚੰਗੀ ਤਰ੍ਹਾਂ ਦੇ ਨਾਲ ਇਸ ਨੂੰ ਮਿਲਾ ਕੇ ਇੱਕ ਡੋ ਜਿਹੜਾ ਹੈ ਉਹ ਤਿਆਰ ਕਰ ਲੈਂਦੇ ਹਾਂ। ਜਦੋਂ ਵੀ ਤੁਸੀਂ ਜਿਹੜੀਆਂ ਚੀਜ਼ਾਂ ਆ ਉਹ ਲੈਣੀਆਂ, ਸਾਰੀਆਂ ਨਾਪ ਕੇ ਹੀ ਲੈਣੀਆਂ ਆ, ਤਾਂ ਸਾਡਾ ਜਿਹੜਾ ਡੋ ਆ ਚੰਗੀ ਤਰ੍ਹਾਂ ਪਰਫੈਕਟ ਬਣੂਗਾ। ਅਸੀਂ ਇੱਥੇ ਜਿਹੜਾ ਸਾਡਾ ਮੈਦੇ ਦਾ ਡੋ ਆ ਉਹਨੂੰ ਨਾ ਜ਼ਿਆਦਾ ਸਖਤ ਤੇ ਨਾ ਜ਼ਿਆਦਾ ਨਰਮ ਗੁੰਨਣਾ ਆ। sakerpare ਬਣਾਉਣ ਦੇ ਲਈ ਸਾਡਾ ਡੋ ਜਿਹੜਾ ਚੰਗੀ ਤਰ੍ਹਾਂ ਤਿਆਰ ਹੋ ਗਿਆ ਆ। ਅਸੀਂ ਇਸ ਨੂੰ ਹਲਕਾ ਜਿਹਾ ਹੱਥਾਂ ਦੇ ਨਾਲ ਦੁਬਾਰਾ ਜਿਹੜਾ ਆ ਮਸਲ ਲੈਂਦੇ ਆ। ਹਲਕਾ ਜਿਹਾ ਮਸਲ ਲੈਣ ਤੋਂ ਬਾਅਦ ਹੁਣ ਜਿਹੜਾ ਸਾਡਾ ਡੋ ਆ ਚੰਗੀ ਤਰ੍ਹਾਂ ਤਿਆਰ ਹੋ ਗਿਆ ਆ ਤੇ ਹੁਣ ਅਸੀਂ ਇਸ ਦਾ ਇੱਕ ਪੇੜਾ ਬਣਾ ਲੈਂਦੇ ਆ। ਅਸੀਂ ਥੋੜ੍ਹਾ ਜਿਹਾ ਜਿਹੜਾ ਆ ਮੈਦਾ ਥੱਲੇ ਛਿੜਕ ਕੇ ਉਸ ਦੇ ਉੱਪਰ ਆਪਣਾ ਪੇੜਾ ਰੱਖ ਲੈਂਦੇ ਆ ਅਤੇ ਉਸ ਦੀ ਇੱਕ ਰੋਟੀ ਬਣਾ ਲੈਂਦੇ ਆ। ਹੁਣ ਅਸੀਂ ਮੈਦੇ ਦੀ ਰੋਟੀ ਵੇਲਣ ਤੋਂ ਬਾਅਦ ਇਸ ਨੂੰ ਇੱਕ ਆਕਾਰ ਦੇ ਲੈਂਦੇ ਹਾਂ ਚਾਕੂ ਦੀ ਮਦਦ ਦੇ ਨਾਲ। ਅਸੀਂ ਇੱਥੇ ਸ਼ੱਕਰਪਾਰਿਆਂ ਨੂੰ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਜਿਹੜਾ ਕੱਟ ਲਿਆ ਏ। ਤੁਸੀਂ ਦੇਖ ਸਕਦੇ ਆ ਕਿ ਅਸੀਂ ਸ਼ੱਕਰਪਾਰਿਆਂ ਨੂੰ ਇੰਨਾ ਕੁ ਹੀ ਸਾਈਜ਼ ਦੇਣਾ ਹੈ, ਨਾ ਜ਼ਿਆਦਾ ਵੱਡਾ ਤੇ ਨਾ ਜ਼ਿਆਦਾ ਛੋਟਾ ਦੇਣਾ ਹੈ। ਦੂਸਰੀ ਤਰਫ ਅਸੀਂ ਜਿਹੜਾ ਘਿਓ ਆ ਉਸ ਨੂੰ ਹਲਕਾ ਜਿਹਾ ਗਰਮ ਕਰ ਲਿਆ ਹੈ ਤੇ ਅਸੀਂ ਹੁਣ ਇਸ ਦੇ ਵਿੱਚ ਸਾਰੇ sakerpare ਜਿਹੜੇ ਆ ਪਾ ਦਿੰਦੇ ਹਾਂ। ਇੱਥੇ ਅਸੀਂ ਗੈਸ ਦੀ ਫਲੇਮ ਹੱਲੇ ਹੌਲੀ ਹੀ ਰੱਖਣੀ ਹੈ। ਅਸੀਂ ਇੱਥੇ ਸ਼ੱਕਰਪਾਰਿਆਂ ਨੂੰ ਬਿਲਕੁਲ ਵੀ ਹਿਲਾਉਣਾ ਨਹੀਂ ਹੈ। 5 ਮਿੰਟ ਹੋਣ ਤੋਂ ਬਾਅਦ ਅਸੀਂ ਸ਼ੱਕਰਪਾਰਿਆਂ ਨੂੰ ਇੱਕ ਚਮਚੇ ਦੇ ਨਾਲ ਹਲਕਾ ਜਿਹਾ ਹਿਲਾ ਦੇਵਾਂਗੇ। ਅਸੀਂ ਇੱਥੇ 5 ਮਿੰਟ ਹੌਲੀ ਆਂਚ ਦੇ ਉੱਪਰ ਸ਼ੱਕਰਪਾਰਿਆਂ ਨੂੰ ਜਿਹੜਾ ਆ ਪਕਾ ਲੈਣਾ ਹੈ। ਅਸੀਂ ਇੱਥੇ ਸ਼ੱਕਰਪਾਰਿਆਂ ਨੂੰ ਜ਼ਿਆਦਾ ਗੋਲਡਨ ਬਰਾਊਨ ਬਿਲਕੁਲ ਵੀ ਨਹੀਂ ਕਰਨਾ, ਸਿਰਫ ਹਲਕਾ ਹਲਕਾ ਜਿਹਾ ਹੀ ਪਕਾਉਣਾ ਹੈ। ਜਦ ਤੱਕ ਸਾਡੇ sakerpare ਜਿਹੜੇ ਪੱਕ ਰਹੇ ਆ, ਤੁਸੀਂ ਜਲਦੀ ਜਲਦੀ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।
sakerpare ਸਾਡੇ ਬਣ ਕੇ ਬਿਲਕੁਲ ਤਿਆਰ ਹੋ ਗਏ ਆ। ਹੁਣ ਅਸੀਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਅਸੀਂ ਇੱਥੇ ਸ਼ੱਕਰਪਾਰਿਆਂ ਨੂੰ ਜਿਹੜਾ ਹੈ ਜ਼ਿਆਦਾ ਗੋਲਡਨ ਬਰਾਊਨ ਨਹੀਂ ਕੀਤਾ ਹੈ, ਕਿਉਂਕਿ ਜਿਹੜੇ ਅਸੀਂ ਸ਼ੱਕਰਪਾਰੇ ਵਿਆਹਾਂ ਸ਼ਾਦੀਆਂ ਵਿੱਚ ਖਾਂਦੇ ਹਾਂ, ਉਹ ਹਲਕੇ ਹਲਕੇ ਚਿੱਟੇ ਹੀ ਹੁੰਦੇ ਹਨ। ਦੂਸਰੀ ਤਰਫ ਅਸੀਂ ਸ਼ੱਕਰਪਾਰਿਆਂ ਦੀ ਚਾਸ਼ਨੀ ਬਣਾਉਣ ਦੇ ਲਈ ਇੱਕ ਕੜਾਹੀ ਦੇ ਵਿੱਚ ਇੱਕ ਕੌਲੀ ਖੰਡ ਦੀ ਪਾ ਲੈਂਦੇ ਹਾਂ ਤੇ ਇਸ ਦੇ ਵਿੱਚ ਅਸੀਂ ਅੱਧੀ ਕੌਲੀ ਜਿਹੜੀ ਆ ਉਹ ਪਾਣੀ ਦੀ ਪਾ ਲੈਂਦੇ ਹਾਂ ਅਤੇ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਅਸੀਂ ਮਿਲਾ ਕੇ ਤੇਜ਼ ਫਲੇਮ ਦੇ ਉੱਪਰ ਪਕਾ ਲੈਂਦੇ ਹਾਂ। ਅਸੀਂ ਇੱਥੇ ਚਾਸ਼ਨੀ ਨੂੰ ਲਗਾਤਾਰ ਹਿਲਾਉਂਦੇ ਹੀ ਰਹਿਣਾ ਹੈ। ਤੁਸੀਂ ਦੇਖ ਸਕਦੇ ਆ ਕਿ ਸਾਡੀ ਜਿਹੜੀ ਚਾਸ਼ਨੀ ਆ ਉਹਦੇ ਵਿੱਚ ਉਬਾਲ ਆਉਣਾ ਸ਼ੁਰੂ ਹੋ ਗਿਆ ਆ। ਇੱਥੇ ਸਾਡੀ ਚਾਸ਼ਨੀ ਜਿਹੜੀ ਆ ਉਹ ਚੰਗੀ ਤਰ੍ਹਾਂ ਦੇ ਨਾਲ ਗਾੜ੍ਹੀ ਹੋ ਗਈ ਆ ਤੇ ਹੁਣ ਅਸੀਂ ਚੈੱਕ ਕਰ ਲੈਂਦੇ ਆ ਕਿ ਇਹ ਸਾਡੀ ਚਾਸ਼ਨੀ ਬਣ ਕੇ ਤਿਆਰ ਹੋ ਗਈ ਹੈ ਕਿ ਨਹੀਂ। ਸਾਡੀ ਜਿਹੜੀ ਚਾਸ਼ਨੀ ਆ ਉਹਦੇ ਵਿੱਚ ਇੱਕ ਤਰ ਜਿਹੜੀ ਆਉਣੀ ਸ਼ੁਰੂ ਹੋ ਗਈ ਆ। ਹੁਣ ਅਸੀਂ ਇਸ ਦੇ ਵਿੱਚ ਜਿਹੜੇ ਆਪਣੇ sakerpare ਆ ਉਹ ਪਾ ਲੈਂਦੇ ਆ। sakerpare ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਦੇ ਨਾਲ ਅਸੀਂ ਜਿਹੜਾ ਆ ਚਾਸ਼ਨੀ ਨੂੰ ਹਿਲਾ ਦੇਵਾਂਗੇ, ਤਾਂ ਜੋ ਸਾਡੇ ਜਿਹੜੇ sakerpare ਆ ਚਾਸ਼ਨੀ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਮਿਲ ਜਾਣ। ਅਸੀਂ ਇੱਥੇ ਗੈਸ ਦੀ ਫਲੇਮ ਜਿਹੜੀ ਆ ਤੇਜ਼ ਹੀ ਰੱਖਣੀ ਹੈ। ਅਸੀਂ 5 ਮਿੰਟ ਚਾਸ਼ਨੀ ਨੂੰ ਇਸੇ ਤਰ੍ਹਾਂ ਪਕਾਵਾਂਗੇ, ਤਾਂ ਜੋ ਸਾਡੇ ਜਿਹੜੇ sakerpare ਆ ਉਹ ਚਾਸ਼ਨੀ ਨੂੰ ਚੰਗੀ ਤਰ੍ਹਾਂ ਦੇ ਨਾਲ ਪੀ ਲੈਣ। 5 ਮਿੰਟ ਪਕਾਉਣ ਤੋਂ ਬਾਅਦ ਅਸੀਂ ਇੱਥੇ ਗੈਸ ਦੀ ਫਲੇਮ ਜਿਹੜੀ ਆ ਬੰਦ ਕਰ ਦਿੰਦੇ ਹਾਂ ਅਤੇ ਸ਼ੱਕਰਪਾਰਿਆਂ ਨੂੰ ਠੰਡਾ ਹੋਣ ਦਿੰਦੇ ਹਾਂ। 20 ਕੁ ਮਿੰਟ ਠੰਡੇ ਹੋਣ ਤੋਂ ਬਾਅਦ ਸਾਡੇ sakerpare ਜਿਹੜੇ ਆ ਬਣ ਕੇ ਬਿਲਕੁਲ ਤਿਆਰ ਹੋ ਗਏ ਆ। ਤੁਸੀਂ ਦੇਖ ਸਕਦੇ ਆ ਕਿ ਸੇਮ ਹੀ ਉਸੇ ਤਰ੍ਹਾਂ ਦੇ ਬਣੇ ਹਨ ਜਿਸ ਤਰ੍ਹਾਂ ਦੇ ਅਸੀਂ ਵਿਆਹ ਸ਼ਾਦੀਆਂ ਦੇ ਵਿੱਚ ਖਾਂਦੇ ਹਾਂ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਹੋਰ ਬਹੁਤ ਸਾਰੀਆਂ ਵੀਡੀਓਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਤੇ ਅੱਜ ਦੀ ਮੇਰੀ ਇਹ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੁਹਾਡਾ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।